ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਂਦੇ ਹਾਂ ਜੀ ਪਨੀਰ ਦੀ ਭੁਰਜੀ। ਇਹ ਮੈਂ ਪਾ ਰਹੀ ਹਾਂ ਜੀ ਤੇਲ, ਤੁਸੀਂ ਘਿਓ 'ਚ ਵੀ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਜੀਰਾ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਪਿਆਜ਼ ਕੱਟ ਲੈਨੇ ਆਪਾਂ। ਇਹ ਆਪਾਂ ਇੱਕ ਟਮਾਟਰ ਲਿਆ ਜੀ ਤੇ ਤਿੰਨ ਚਾਰ ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲੈਨੇ ਆ। ਪਿਆਜ਼ ਆਪਣੇ ਭੁੱਜ ਰਹੇ ਨੇ। ਮੇਰਾ ਤਰੀਕਾ ਇਹੀ ਹੈ ਜੀ, ਸਿੰਪਲ ਤੇ ਸੌਖਾ ਜਿਹਾ। ਬਰੀਕ ਕਰ ਲਾਂਗੇ ਜੀ ਇਹਨਾਂ ਨੂੰ ਆਪਾਂ। ਨਾਲ ਹੁੰਦੇ ਆਪਾਂ ਇਹਨਾਂ ਨੂੰ ਵੀ ਹਿਲਾਉਂਦੇ ਰਹਾਂਗੇ ਜੀ। ਇਹ ਲਿਆ ਜੀ ਪਨੀਰ ਆਪਾਂ, ਘਰ ਦਾ ਪਨੀਰ ਹੈ, ਇਹਨੂੰ ਭੋਰ ਲਿਆ ਮੈਂ। ਇਹ ਆਪਾਂ ਬਣਾਇਆ ਸੀਗਾ ਜੀ ਮਲਾਈ ਤੋਂ ਮੱਖਣੀ ਬਣਾਈ ਸੀ ਆਪਾਂ, ਤੇ ਜਿਹੜਾ ਦੁੱਧ ਨਿਕਲਿਆ ਸੀ ਉਹਦੇ ਵਿੱਚ ਆਪਾਂ ਪਨੀਰ ਕੱਢ ਲਿਆ। ਇਹਦੀ ਭੁਰਜੀ ਬਣਾ ਰਹੇ ਹਾਂ ਹੁਣ ਆਪਾਂ। ਪਿਆਜ਼ ਆਪਣੇ ਭੁੱਜ ਗਏ ਨੇ ਜੀ। ਹੁਣ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਵੀ ਪਾ ਲਾਂਗੇ। ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਜੀ ਲੂਣ ਮਿਰਚ।
ਇਹ ਲੂਣ ਪਾਇਆ ਜੀ, ਹਲਦੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਇਹ ਪਾਇਆ ਜੀ ਆਪਾਂ ਗਰਮ ਮਸਾਲਾ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਥੋੜਾ ਜਿਹਾ ਆਪਾਂ ਪਾ ਦਾਂਗੇ ਜੀ ਪਾਣੀ, ਮਸਾਲੇ ਪੱਕ ਜਾਣਗੇ ਚੰਗੀ ਤਰ੍ਹਾਂ। ਥੋੜੀ ਜਿਹੀ ਪਾ ਲਈ ਜੀ ਮੇਥੀ ਸੁਕਾਈ ਹੋਈ। ਤੁਸੀਂ ਆਪਣੀ ਪਸੰਦ ਦੇ ਮਸਾਲੇ ਪਾ ਸਕਦੇ ਹੋ। ਹੁਣ ਆਪਾਂ ਗੈਸ ਘੱਟ ਕਰਕੇ ਇਹਦੇ ਵਿੱਚ ਪਾ ਲਾਂਗੇ ਪਨੀਰ। ਗੈਸ ਆਪਣਾ ਘੱਟ ਤੇ ਹੀ ਹੈ ਜੀ। 5-4 ਮਿੰਟ ਆਪਾਂ ਇਹਨੂੰ ਸੇਕ ਲਵਾਵਾਂਗੇ ਜੀ ਘੱਟ ਸੇਕ ਤੇ। ਪਨੀਰ ਦੇ ਵਿੱਚ ਮਸਾਲੇ ਰਚ ਜਾਣਗੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਸੀਂ ਇੱਥੇ ਜੇ ਜ਼ਿਆਦਾ ਸੁੱਕੀ ਨਹੀਂ ਬਣਾਉਣੀ ਜੀ ਇਹ, ਤਾਂ ਇਹਦੇ ਵਿੱਚ ਦੁੱਧ ਵੀ ਥੋੜਾ ਜਿਹਾ ਪਾ ਸਕਦੇ ਹੋ, ਪਰ ਅਸੀਂ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ। ਭੁਰਜੀ ਆਪਣੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਦੇਖੋ ਜੀ ਕਿੰਨੀ ਵਧੀਆ ਬਣੀ ਆ। ਹੁਣ ਆਪਾਂ ਬਣਾ ਲਾਂਗੇ ਜੀ ਰੋਟੀ।